ਵਸੇ ਕਣ ਕਣ ਵਿੱਚ ਨਹੀਂ ਦਿਸਦਾ, ਵਸੇ ਕਣ ਕਣ ਵਿੱਚ ਪਰ ਦਿਸੇ ਨਾ, ਖੋਜੀਆਂ ਬਥੇਰਾ ਭਾਲਿਆ।
ਦਾਤਾ ਧੰਨ ਨੇ ਕੁਦਰਤਾਂ ਤੇਰੀਆਂ, ਦੁਨੀਆ ਬਣਾਉਣ ਵਾਲਿਆ ਜੀ, ਦੁਨੀਆ ਬਣਾਉਣ ਵਾਲਿਆ।
ਵਸੇ ਕਣ ਕਣ ਵਿੱਚ ਪਰ ਦਿਸੇ ਨਾ, ਵਸੇ ਕਣ ਕਣ ਵਿੱਚ ਨਹੀਂ ਦਿਸਦਾ, ਤੇ ਖੋਜੀਆਂ ਬਥੇਰਾ ਭਾਲਿਆ।
ਦਾਤਾ ਧੰਨ ਨੇ ਕੁਦਰਤਾਂ ਤੇਰੀਆਂ, ਦੁਨੀਆ ਬਣਾਉਣ ਵਾਲਿਆ ਜੀ, ਦੁਨੀਆ ਬਣਾਉਣ ਵਾਲਿਆ।
ਓ ਤੇਰਿਆਂ ਰੰਗਾਂ ਦਾ ਦਾਤਾ ਭੇਦ ਕਿਸੇ ਪਾਇਆ ਨਾ,
ਕੋਈ ਵੀ ਤੂੰ ਇੱਕ ਦੂਜੇ ਵਰਗਾ ਬਣਾਇਆ ਨਾ।
ਤੇਰਿਆਂ ਰੰਗਾਂ ਦਾ ਦਾਤਾ ਭੇਦ ਕਿਸੇ ਪਾਇਆ ਨਾ,
ਕੋਈ ਵੀ ਤੂੰ ਇੱਕ ਦੂਜੇ ਵਰਗਾ ਬਣਾਇਆ ਨਾ।
ਰੋਜੀ ਕੀੜੇ ਨੂੰ ਪੱਥਰ ਵਿੱਚ ਘੱਲਦਾ, ਕੀੜੇ ਨੂੰ ਪੱਥਰ ਵਿੱਚ ਦੇਵੰਦਾ, ਉਹ ਜੱਗ ਦੇ ਰਖਵਾਲਿਆ।
ਦਾਤਾ ਧੰਨ ਨੇ ਕੁਦਰਤਾਂ ਤੇਰੀਆਂ, ਦੁਨੀਆ ਬਣਾਉਣ ਵਾਲਿਆ ਜੀ, ਦੁਨੀਆ ਬਣਾਉਣ ਵਾਲਿਆ।
ਸੇਵਕਾਂ ਦੀ ਲਾਜ ਦਾਤਾ ਸਦਾ ਹੀ ਬਚਾਈ ਤੂੰ, ਸੇਵਕਾਂ ਦੀ ਲਾਜ ਦਾਤਾ ਸਦਾ ਹੀ ਬਚਾਈ ਤੂੰ।
ਔਖੀ ਵੇਲੇ ਹੁੰਨਾ ਆ ਕੇ ਆਪ ਹੀ ਸਹਾਈ ਤੂੰ।
ਰਾਖੀ ਆਪ ਆ ਕੇ ਕੀਤੀ ਪ੍ਰਹਿਲਾਦ ਦੀ, ਰਾਖੀ ਆਪ ਆ ਕੇ ਕੀਤੀ ਪ੍ਰਹਿਲਾਦ ਦੀ, ਤੇ ਤੱਤੇ ਥੰਮਾਂ ਤੋਂ ਬਚਾ ਲਿਆ।
ਦਾਤਾ ਧੰਨ ਨੇ ਕੁਦਰਤਾਂ ਤੇਰੀਆਂ, ਦੁਨੀਆ ਬਣਾਉਣ ਵਾਲਿਆ ਜੀ, ਦੁਨੀਆ ਬਣਾਉਣ ਵਾਲਿਆ।
ਆ ਥੰਮਾਂ ਬਿਨਾਂ ਕਿਵੇਂ ਤੂੰ ਟਿਕਾਇਆ ਹੈ ਆਕਾਸ਼ ਨੂੰ,
ਸੂਰਜ ਹੁਕਮ ਮਨ ਵੰਡੇ ਪ੍ਰਕਾਸ਼ ਨੂੰ।
ਉਹ ਹੇਠਾਂ ਧਰਤੀ ਦੇ ਸੁਣੀਂਦਾ ਪਤਾਲ ਜੋ, ਹੇਠਾਂ ਧਰਤੀ ਦੇ ਸੁਣੀਂਦਾ ਪਤਾਲ ਜੋ, ਕਿਹਦੇ ਆਸਰੇ ਖੜਾ ਲਿਆ।
ਦਾਤਾ ਧੰਨ ਨੇ, ਧੰਨ ਨੇ,
ਧੰਨ ਨੇ ਕੁਦਰਤਾਂ ਤੇਰੀਆਂ,
ਦੁਨੀਆ ਬਣਾਉਣ ਵਾਲਿਆ ਜੀ, ਦੁਨੀਆ ਬਣਾਉਣ ਵਾਲਿਆ।
ਆਓ ਫੁੱਲ ਭਾਂਤ ਭਾਂਤ ਦੇ ਖੜਾਈ ਜਾਣੈ ਦਾਤਿਆ,
ਦਿਨੇ ਰਾਤ ਆਪੇ ਬਦਲਾਈ ਜਾਣਾ ਦਾਤਿਆ।
ਫੁੱਲ ਭਾਂਤ ਭਾਂਤ ਦੇ ਖੜਾਈ ਜਾਣੈ ਦਾਤਿਆ,
ਦਿਨੇ ਰਾਤ ਆਪੇ ਫਿਰ ਬਦਲਾਈ ਜਾਣਾ ਦਾਤਿਆ।
ਤਾਰੇ ਮੋਤੀ ਰੂਪ ਥਾਲ 'ਚ ਆਕਾਸ਼ ਦੇ, ਤਾਰੇ ਮੋਤੀ ਰੂਪ ਥਾਲ 'ਚ ਆਕਾਸ਼ ਦੇ, ਤੇ ਚੰਦ ਦਾ ਹੈ ਦੀਪ ਬਾਲਿਆ।
ਦਾਤਾ ਧੰਨ ਨੇ ਕੁਦਰਤਾਂ ਤੇਰੀਆਂ, ਦੁਨੀਆ ਬਣਾਉਣ ਵਾਲਿਆ ਜੀ, ਦੁਨੀਆ ਬਣਾਉਣ ਵਾਲਿਆ।
ਆ ਲੱਕੜਾਂ 'ਚ ਕਿਵੇਂ ਤੂੰ ਛੁਪਾਇਆ ਦਾਤਾ ਅੱਗ ਨੂੰ, ਲੱਕੜਾਂ 'ਚ ਕਿਵੇਂ ਤੂੰ ਛੁਪਾਇਆ ਦਾਤਾ ਅੱਗ ਨੂੰ।
ਖੋਜਿਆ ਬਥੇਰਾ ਪਤਾ ਲੱਗਿਆ ਨਾ ਜੱਗ ਨੂੰ।
ਉਹ ਸਾਰੇ ਕਹਿੰਦੇ ਤੇ ਕਹਾਉਂਦੇ ਵੇ ਗਿਆਨੀਆਂ, ਹੋ ਸਾਰੇ ਕਹਿੰਦੇ ਤੇ ਕਹਾਉਂਦੇ ਵੇ ਗਿਆਨੀਆਂ, ਜੋਰ ਆਪਣਾ ਲਗਾ ਲਿਆ।
ਦਾਤਾ ਧੰਨ ਨੇ ਕੁਦਰਤਾਂ ਤੇਰੀਆਂ, ਦੁਨੀਆ ਬਣਾਉਣ ਵਾਲਿਆ ਜੀ, ਦੁਨੀਆ ਬਣਾਉਣ ਵਾਲਿਆ।
ਜੂਨ ਜੋ 84 ਲੱਖ ਤੇਰੀ ਪਨਿਹਾਰੀ ਐ,
ਬਖਸ਼ੀ ਮਨੁੱਖ ਨੂੰ ਤੂੰ ਇਹਦੀ ਸਰਦਾਰੀ ਐ।
ਉਹ ਜਿਹਦਾ ਮਨ ਸੀ ਸਰੂਪ ਤੇਰਾ ਦਾਤਿਆ, ਜਿਹਦਾ ਮਨ ਸੀ ਸਰੂਪ ਤੇਰਾ ਦਾਤਿਆ, ਉਹਨੇ ਤੈਨੂੰ ਹੀ ਭੁਲਾ ਲਿਆ।
ਦਾਤਾ ਧੰਨ ਨੇ ਕੁਦਰਤਾਂ ਤੇਰੀਆਂ, ਦੁਨੀਆ ਬਣਾਉਣ ਵਾਲਿਆ ਜੀ, ਦੁਨੀਆ ਬਣਾਉਣ ਵਾਲਿਆ।
ਓ ਤੇਰਿਆਂ ਚੋਜਾਂ ਦਾ ਕਿਸੇ ਪਾਇਆ ਨਹੀਂ ਅੰਤ ਜੀ,
ਲਿਖੂਗੀ ਭਮੱਦੀ ਤੇਰੇ ਚੋਜ ਨੇ ਬੇਅੰਤ ਜੀ।
ਤੇਰਿਆਂ ਚੋਜਾਂ ਦਾ ਕਿਸੇ ਪਾਇਆ ਨਹੀਂ ਅੰਤ ਜੀ,
ਲਿਖੂਗੀ ਭਮੱਦੀ ਤੇਰੇ ਚੋਜ ਬੇਅੰਤ ਜੀ।
ਉਹ ਪਤਾ ਲੱਗੇ ਨਾ ਏ ਕਾਵ ਦਾ ਗਿਆਨ ਜੋ, ਪਤਾ ਲੱਗੇ ਨਾ ਏ ਕਾਵ ਦਾ ਗਿਆਨ ਜੋ, ਕਿਵੇਂ ਦਾਸ ਨੂੰ ਸਿਖਾ ਲਿਆ।
ਦਾਤਾ ਧੰਨ ਨੇ, ਧੰਨ ਨੇ,
ਧੰਨ ਨੇ ਕੁਦਰਤਾਂ ਤੇਰੀਆਂ, ਦੁਨੀਆ ਬਣਾਉਣ ਵਾਲਿਆ ਜੀ, ਦੁਨੀਆ ਬਣਾਉਣ ਵਾਲਿਆ ਜੀ, ਦੁਨੀਆ ਬਣਾਉਣ ਵਾਲਿਆ।